ਕਈ ਸੰਤ ਵੀ ਜਾਂ ਬਾਬੇ ਵੀ ਇਹ ਕਹਿ ਰਹੇ ਨੇ YouTube ਤੇ ਵੀ ਸਾਨੂੰ ਸਰੀਰਕ ਤੌਰ ਤੇ ਗੁਰੂ ਦੀ ਲੋੜ ਆ ਜੋ ਸਾਨੂੰ ਗੁਰਬਾਣੀ ਨੂੰ ਖੋਲ੍ਹ ਕੇ ਦੱਸੂ ਜਾਂ ਹਨਾ।
ਜੀ,
ਕਈ ਕਹਿ ਰਹੇ ਕਿ ਨਹੀਂ, ਸਾਨੂੰ ਗੁਰੂ ਗ੍ਰੰਥ ਸਾਹਿਬ ਤੱਕ ਬਸ ਸੀਮਿਤ ਰਹਿਣਾ ਚਾਹੀਦਾ, ਵੀ ਸਾਨੂੰ ਸਰੀਰਕ ਰੂਪ 'ਚ ਕਿਸੇ ਗੁਰੂ ਦੀ ਲੋੜ ਨਹੀਂ।
ਜੀ। ਇੱਕ ਗੱਲ ਤਾਂ ਜਿਹੜੀ ਸਿੱਖਾਂ ਦੇ ਵਿੱਚ ਉਹ ਮੈਨੂੰ ਲੱਗਦਾ ਸ਼ਾਇਦ ਸੁਰਤ ਦੇ ਵਿੱਚ ਇਹ ਗੱਲ ਘਰ ਕਰ ਗਈ ਹੈ ਵੀ ਸ਼ਾਇਦ ਕੋਈ ਸਾਹਮਣੇ ਤਸਵੀਰ ਹੋਵੇ, ਸਾਹਮਣੇ ਕੋਈ ਸਰੀਰ ਹੋਵੇ ਤੇ ਉਹ ਤੋਂ ਹੀ ਉਪਦੇਸ਼ ਅਸੀਂ ਕੋਈ ਲਈਏ ਤੇ ਉਹ ਸਾਡੇ ਲਈ ਠੀਕ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਸਿੱਧਾਂ ਦੇ ਕੋਲ ਗਏ ਤੇ ਗੁਰੂ ਸਾਹਿਬ ਮਹਾਰਾਜ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਉਹਨਾਂ ਨੇ ਇੱਕ ਸਵਾਲ ਪੁੱਛਿਆ ਸੀ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ? ਕਿਉਂਕਿ ਗੁਰੂ ਸਾਹਿਬ ਮਹਾਰਾਜ ਨੇ ਜਦੋਂ ਉਹਨਾਂ ਨਾਲ ਵਿਚਾਰ ਚਰਚਾ ਕੀਤੀ ਤੇ ਸਿੱਧਾਂ ਨੇ ਵੀ ਇਹੀ ਸਵਾਲ ਪੁੱਛਿਆ ਜਿਹੜਾ ਤੁਸੀਂ ਪੁੱਛ ਰਹੇ ਹੋ। ਤੇ ਗੁਰੂ ਸਾਹਿਬ ਮਹਾਰਾਜ ਨੇ ਉਦੋਂ ਇਹ ਨਹੀਂ ਆਖਿਆ ਵੀ ਮੇਰਾ ਕੋਈ ਸਰੀਰ ਗੁਰੂ ਆ, ਤੇ ਗੁਰੂ ਸਾਹਿਬ ਮਹਾਰਾਜ ਇਹ ਕਹਿ ਰਹੇ ਨੇ ਵੀ ਮੇਰਾ ਸਰੀਰ ਗੁਰੂ ਨਹੀਂ, ਮੇਰਾ ਸ਼ਬਦ ਗੁਰੂ ਆ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ? ਤੇ ਗੁਰੂ ਸਾਹਿਬ ਫਿਰ ਫਰਮਾ ਰਹੇ ਨੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਮੇਰਾ ਸਰੀਰ ਵੀ ਜਿਹੜਾ ਚੇਲਾ ਨਹੀਂ ਹੈ, ਚੇਲਾ ਵੀ ਮੇਰੀ ਸੁਰਤ ਆ।